ਸਵਈਆ। ਆਵਤ ਦੇਖ ਕੈ ਚੰਡ ਪ੍ਰਚੰਡ ਕੋ, ਕੋਪ ਕਰਿਓ ਮਨ ਮੈਂ ਅਤ ਦਾਨੋ। ਪ੍ਰਚੰਡ ਚੰਡੀ ਨੂੰ ਆਉਂਦਿਆਂ ਵੇਖ ਕੇ ਸ਼ੁੰਭ ਦੈਂਤ ਨੇ ਮਨ ਵਿੱਚ ਬਹੁਤ ਕ੍ਰੋਧ ਕੀਤਾ। ਨਾਸ ਕਰੋ ਇਹ ਕੋ ਛਿਨ ਮੈਂ, ਕਰ ਬਾਣ ਸੰਭਾਰ ਬਡੋ ਧਨ ਤਾਨੋ। ਇਸ ਦੇਵੀ ਨੂੰ ਛਿਨ ਵਿੱਚ ਨਸ਼ਟ ਕਰ ਦੇਵੇਗਾ। ਇਹ ਭਾਵ ਮਨ ਵਿੱਚ ਧਾਰ ਕੇ ਬਾਣ ਨੂੰ ਸੰਭਾਲ ਕੇ ਵੱਡੇ ਧਨੁਸ਼ ਵਿੱਚ ਖਿੱਚਿਆ। ਕਾਲੀ ਕੇ ਬਕਰ ਬਿਲੋਕਨ ਤੇ, ਸੋ ਉਠਿਓ ਮਨ ਮੈਂ ਭ੍ਰਮ ਜਿਉ ਜਮ ਜਾਨੋ। ਕਾਲੀ ਦੇ ਮੁਖ ਬਕ ਨੂੰ ਵੇਖਣ ਨਾਲ ਉਸ ਦੇ ਮਨ ਵਿੱਚ ਭਰਮ ਪੈਦਾ ਹੋਇਆ ਕਿ ਇਹ ਜਮ ਵਰਗਾ ਹੈ। ਬਾਣ ਸਮੂਹ ਚਲਾਏ ਦਏ, ਕਿਲਕਾਰ ਉਠਿਓ ਜੋ ਪਰਲੈ ਘਣ ਮਾਨੋ। ਫਿਰ ਵੀ ਉਸਨੇ ਸਾਰੇ ਬਾਣ ਚਲਾ ਦਿੱਤੇ ਅਤੇ ਇਸ ਤਰ੍ਹਾਂ ਚੀਖ ਉੱਠਿਆ ਮਾਨੋ ਪਰਲੋ ਵੇਲੇ ਦੇ ਬੱਦਲ ਗੱਜਦੇ ਹੋਣ। ਬੈਰਨ ਕੇ ਘਨ ਸੇ ਦਲ ਪੈਠ ਲਿਓ, ਕਰ ਮੈਂ ਧਨ ਸਾਇਕ ਐਸੇ। ਵੈਰੀਆਂ ਦੇ ਬੱਦਲ ਵਰਗੇ ਦਲ ਵਿੱਚ ਵੜ ਕੇ ਚੰਡੀ ਨੇ ਹੱਥ ਵਿੱਚ ਧਨੁਸ਼ ਬਾਣ ਫੜ ਲਿਆ। ਸਿਆਮ ਪਹਾਰ ਸੇ ਦੈਤ ਹਨੇ, ਤਮ ਜੈਸੇ ਹਰੇ ਰਵ ਕੀ ਕਿਰਣੈ ਸੇ। ਕਾਲੇ ਪਰਬਤ ਵਰਗੇ ਦੈਂਤ ਇਸ ਤਰ੍ਹਾਂ ਮਾਰ ਦਿੱਤੇ ਜਿਸ ਤਰ੍ਹਾਂ ਸੂਰਜ ਦੀਆਂ ਕਿਰਨਾਂ ਨਾਲ ਹਨੇਰਾ ਖਤਮ ਹੋ ਜਾਂਦਾ ਹੈ। ਭਾਜ ਗਈ ਧੁਜਨੀ ਡਰ ਕੈ, ਕਬ ਕੋਊ ਕਹੈ ਤਹ ਕੀ ਛਬ ਕੈਸੇ। ਚੰਡੀ ਦੇ ਡਰ ਨਾਲ ਦੈਂਤ ਸੈਨਾ ਭੱਜ ਗਈ। ਉਸ ਦੀ ਛਵੀ ਨੂੰ ਕੋਈ ਕਵੀ ਕਿਵੇਂ ਕਹਿ ਸਕਦਾ ਹੈ। ਭੀਮ ਕੋ ਸਰੋਣ ਭਰਿਓ ਮੁਖ ਦੇਖ ਕੈ, ਛਾੜ ਚਲੇ ਰਨ ਕੌਰਉ ਜੈਸੇ। ਜਿਵੇਂ ਭੀਮ ਦੇ ਲਹੂ ਭਰੇ ਮੂੰਹ ਨੂੰ ਵੇਖ ਕੇ ਕੌਰਵ ਰਨ ਭੂਮੀ ਨੂੰ ਛੱਡ ਚੱਲੇ ਹਨ। ਕਬਿਤ। ਆਗਿਆ ਪਾਏ ਸੁੰਭ ਕੀ, ਸੋ ਮਹਾਬੀਰ ਧੀਰ ਜੋਧੇ ਆਏ ਚੰਡ ਉਪਰ, ਸੋ ਕ੍ਰੋਧ ਕੈ ਬਣੀ ਠਣੀ। ਸੁੰਭ ਦੀ ਆਗਿਆ ਪ੍ਰਾਪਤ ਕਰਕੇ ਮਹਾਬਲੀ ਅਤੇ ਧੀਰਜਵਾਨ ਯੋਧੇ ਕ੍ਰੋਧਪੂਰਵਕ ਸੱਜ ਧੱਜ ਕੇ ਚੰਡੀ ਉੱਪਰ ਚੜ੍ਹ ਆਏ। ਚੰਡਿਕਾ ਲੈ ਬਾਣ ਆਉ ਕਮਾਨ ਕਾਲੀ ਕਿਰਪਾਨ, ਛਿਨ ਮਧ ਕਹਿ ਕੈ ਬਲ ਸੁੰਭ ਕੀ ਹਨੀ ਅਨੀ। ਚੰਡੀ ਨੇ ਧਨੁਸ਼ ਅਤੇ ਬਾਣ ਅਤੇ ਕਾਲੀ ਨੇ ਕਿਰਪਾਨ ਧਾਰਨ ਕਰਕੇ ਬਲ ਪੂਰਵਕ ਛਿਨ ਵਿੱਚ ਹੀ ਸ਼ੁੰਭ ਦੀ ਸੈਨਾ ਅਨੀ ਨੂੰ ਮਾਰ ਦਿੱਤਾ। ਡਰਤ ਜੇ ਖੇਤ ਮਹਾ ਪ੍ਰੇਤ, ਕੀਨੇ ਬਾਨਣ ਸੋ ਬਿਚਲ ਬਿਥਰ, ਐਸੇ ਭਾਜਗੀ ਅਨੀ ਕਿਨੀ।
ਡਰ ਦੇ ਮਾਰੇ ਯੁੱਧ ਭੂਮੀ ਛੱਡ ਗਏ। ਉਹਨਾਂ ਨੂੰ ਬਾਣਾਂ ਦੀ ਮਾਰ ਨਾਲ ਭੂਤਨੇ ਬਣਾ ਦਿੱਤਾ ਅਤੇ ਵਿਚਲਿਤ ਦੈਂਤ ਸੈਨਾ ਇਸ ਤਰ੍ਹਾਂ ਖਿੰਡ ਪੁੰਡ ਗਈ। ਜੈਸੇ ਬਾਰੂ ਥਲ ਮੈਂ ਸਭੂ ਬਹੇ ਪੌਨ ਹੂੰ ਕੇ, ਧੂੜ ਉੱਡ ਚਲੇ ਹੋਏ ਕੇ ਕੋਟਕ ਕਨੀ ਕਨੀ। ਜਿਸ ਤਰ੍ਹਾਂ ਰੇਤ ਦੇ ਥਲ ਵਿੱਚ ਹਵਾ ਦੇ ਝੋਂਕੇ ਸੰਬੂਹ ਨਾਲ ਧੂੜ ਦੇ ਕਰੋੜਾਂ ਜ਼ਰਰੇ ਉੱਡਣ ਲੱਗ ਜਾਂਦੇ ਹਨ। ਸਵਈਆ। ਖਗ ਲੈ ਕਾਲੀ ਔ ਚੰਡੀ, ਕੁਵੰਡ ਬਿਲੋਕ ਕੈ ਦਾਨਵ ਇਉ ਦਪਟੇ ਹੈ। ਕਾਲੀ ਨੇ ਖੜਗ ਅਤੇ ਚੰਡੀ ਨੇ ਧਨੁਸ਼ ਲੈ ਕੇ ਦੈਂਤ ਨੂੰ ਵੇਖ ਕੇ ਇਉਂ ਦਬਕਾਇਆ ਹੈ। ਕੇਤਕ ਚਾਬ ਗਈ ਮੁਖ ਕਾਲਕਾ, ਕੇਤਨ ਕੇ ਸਿਰ ਝੰਡ ਕਟੇ ਹੈ। ਕਈਆਂ ਨੂੰ ਕਾਲੀ ਮੂੰਹ ਨਾਲ ਚੱਬ ਗਈ ਹੈ ਅਤੇ ਕਈਆਂ ਦੇ ਸਿਰ ਚੰਡੀ ਨੇ ਕੱਟ ਦਿੱਤੇ ਹਨ। ਸੋਣਤ ਸਿੰਧ ਭਇਓ ਧਰਮੈ ਰਨ, ਛਾੜ ਗਏ ਇਕ ਦੈਤ ਫਟੇ ਹੈ। ਧਰਤੀ ਉੱਤੇ ਲਹੂ ਦਾ ਸਮੁੰਦਰ ਬਣ ਗਿਆ ਹੈ। ਕਈ ਦੈਂਤ ਰਣ ਭੂਮੀ ਛੱਡ ਗਏ ਹਨ ਅਤੇ ਕਈ ਦੈਂਤ ਜ਼ਖਮੀ ਹੋਏ ਪਏ ਹਨ, ਜੋ ਯੁੱਧ ਵਿੱਚੋਂ ਭੱਜ ਕੇ ਗਏ ਹਨ। ਸੁੰਭ ਪੈ ਜਾਏ ਕਹੀ ਤਿਨ ਇਉ, ਬਹੁ ਬੀਰ ਮਹਾ ਤੇ ਠੌਰ ਲਟੇ ਹੈ। ਉਹਨਾਂ ਨੇ ਸੁੰਭ ਕੋਲ ਜਾ ਕੇ ਇਉਂ ਗੱਲ ਕਹੀ ਕਿ ਬਹੁਤ ਸਾਰੇ ਮਹਾਨ ਯੋਧੇ ਰਣ ਭੂਮੀ ਵਿੱਚ ਲੇਟੇ ਪਏ ਹਨ, ਅਰਥਾਤ ਮਾਰੇ ਗਏ ਹਨ। ਦੋਹਰਾ। ਦੇਖ ਭਿਆਨਕ ਯੁੱਧ ਕੋ ਕੀਨੋ ਬਿਸਨ ਵਿਚਾਰ। ਇਸ ਤਰ੍ਹਾਂ ਦੇ ਭਿਆਨਕ ਯੁੱਧ ਨੂੰ ਵੇਖ ਕੇ ਵਿਸ਼ਨੂੰ ਨੇ ਵਿਚਾਰ ਕੀਤਾ। ਸਖਤ ਸਹਾਇਤ ਕੇ ਨਮਿਤ ਭੇਜੀ ਰਣੈ ਮੰਝਾਰ। ਅਤੇ ਚੰਡੀ ਦੀ ਸਹਾਇਤਾ ਲਈ ਸਾਰੀਆਂ ਦੇਵ ਸ਼ਕਤੀਆਂ ਰਣ ਭੂਮੀ ਵਿੱਚ ਭੇਜ ਦਿੱਤੀਆਂ। ਸਵਈਆ। ਆਇਸ ਪਾਏ ਸਭੈ ਸਕਤੀ, ਚਲ ਕੈ ਤਹਾਂ ਚੰਡ ਪ੍ਰਚੰਡ ਪੈ ਆਈ। ਵਿਸ਼ਨੂੰ ਦੀ ਆਗਿਆ ਪ੍ਰਾਪਤ ਕਰਕੇ ਦੇਵਤਿਆਂ ਦੀ ਸਾਰੀ ਸ਼ਕਤੀ ਚੱਲ ਕੇ ਉੱਥੇ ਪ੍ਰਚੰਡ ਚੰਡੀ ਕੋਲ ਆ ਗਈ। ਦੇਵੀ ਕਹਿਓ ਤਿਨ ਕੋ ਕਰ ਆਦਰ ਆਈ, ਭਲੇ ਜਨ ਬੋਲ ਪਠਾਈ। ਉਹਨਾਂ ਦਾ ਆਦਰ ਕਰਕੇ ਦੇਵੀ ਨੇ ਜੀਉ ਆਇਆ ਕਿਹਾ, ਮਾਨੋ ਬੁਲਾਵਾ ਭੇਜ ਕੇ ਮੰਗਵਾਈਆਂ ਹੋਣ। ਤਾਂ ਛਬ ਕੀ ਉਪਮਾ ਅਤ ਹੀ, ਕਵ ਨੇ ਆਪਣੇ ਮਨ ਮੈਂ ਲਖ ਪਾਈ। ਉਸ ਸਮੇਂ ਦੀ ਛਵੀ ਦੀ ਉਪਮਾ ਕਵੀ ਨੇ ਆਪਣੇ ਮਨ ਵਿੱਚ ਚੰਗੀ ਤਰ੍ਹਾਂ ਜਾਣ ਲਈ। ਮਾਨੋ ਸਾਵਨ ਮਾਸ ਨਦੀ ਚਲ ਕੈ, ਜਲ ਰਾਸ ਮੈਂ ਆਨ ਸਮਾਈ। ਮਾਨੋ ਸਾਵਨ ਦੇ ਮਹੀਨੇ ਵਿੱਚ ਨਦੀ ਚੱਲ ਕੇ ਸਮੁੰਦਰ ਵਿੱਚ ਆ ਸਮਾਈ ਹੋਵੇ। ਦੇਖ ਮਹਾਦਲ ਦੇਵਨ ਕੋ, ਬਰ ਬੀਰ ਸੋ ਸਾਮੂਹੇ ਯੁੱਧ ਕੋ ਤਾਏ।
ਦੇਵਤਿਆਂ ਦੇ ਵੱਡੇ ਦਲ ਨੂੰ ਵੇਖ ਕੇ ਸ਼ਕਤੀਸ਼ਾਲੀ ਵੀਰ ਦੈਂਤ ਯੁੱਧ ਕਰਨ ਲਈ ਸਾਹਮਣੇ ਆ ਗਏ। ਬਾਨਣ ਸਾਥ ਹਨੇ ਬਲ ਕੇ ਰਨ ਮੈਂ ਬਹੁ ਆਵਤ ਬੀਰ ਗਿਰਾਏ। ਉਹਨਾਂ ਦੈਂਤ ਵੀਰਾਂ ਨੂੰ ਆਉਂਦੇ ਹੋਇਆਂ ਵੇਖ ਕੇ ਚੰਡੀ ਨੇ ਬਲਪੂਰਵਕ ਤੀਰਾਂ ਨਾਲ ਰਣ ਵਿੱਚ ਮਾਰ ਕੀਤਾ। ਦਾੜਨ ਸਾਥ ਚਬਾਏ ਗਈ ਕਲ ਔਰ ਗਹੈ ਚਹੁ ਔਰ ਬਗਾਏ। ਉਹਨਾਂ ਵਿੱਚੋਂ ਕਈਆਂ ਨੂੰ ਕਾਲੀ ਦਾੜ੍ਹਾਂ ਨਾਲ ਚੱਬ ਗਈ ਅਤੇ ਕਈ ਹੋਰਾਂ ਨੂੰ ਫੜ-ਫੜ ਕੇ ਚੌਹਾਂ ਪਾਸਿਆਂ ਵਿੱਚ ਸੁੱਟ ਦਿੱਤਾ। ਰਾਵਨ ਸੋ ਰਿਸ ਕੈ ਰਣ ਮੈਂ ਪਤ ਭਾਲਕ ਜਿਉ ਗਿਰਰਾਜ ਚਲਾਏ। ਜਿਵੇਂ ਰਾਵਣ ਨੂੰ ਗੁੱਸੇ ਹੋ ਕੇ ਜਾਮਵੰਤ ਭਾਲਕ ਪੱਤ ਨੇ ਯੁੱਧ ਵਿੱਚ ਵੱਡੇ ਵੱਡੇ ਪਰਬਤ ਸੁੱਟੇ ਹੋਣ। ਫੇਰ ਲੈ ਬਾਣ ਕਿਰਪਾਨ ਸੰਭਾਰ ਕੈ ਦੈਂਤਨ ਸੋ ਬਹੁ ਜੁੱਧ ਕਰਿਓ ਹੈ। ਫਿਰ ਕਾਲੀ ਨੇ ਹੱਥ ਵਿੱਚ ਕਿਰਪਾਨ ਸੰਭਾਲ ਕੇ ਦੈਂਤਾਂ ਨਾਲ ਬਹੁਤ ਯੁੱਧ ਕੀਤਾ ਹੈ। ਮਾਰ ਬਿਦਾਰ ਸੰਘਾਰ ਦਏ ਬਹੁ ਭੂਮ ਪਰੇ ਪਟ ਸਰੌਣ ਚਰਿਓ ਹੈ। ਤਲਵਾਰ ਨਾਲ ਬਹੁਤ ਸੂਰਮੇ ਕੱਟ ਵੱਢ ਸੁੱਟੇ ਹਨ ਅਤੇ ਭੂਮੀ ਉੱਤੇ ਡਿੱਗੇ ਪਏ ਸੂਰਮਿਆਂ ਦੇ ਸ਼ਰੀਰਾਂ ਵਿੱਚੋਂ ਲਹੂ ਵਗ ਰਿਹਾ ਹੈ। ਗੂਦ ਬਹਿਓ ਅਰ ਸੀਸਨ ਤੇ ਕਵ ਨੇ ਤਿਹ ਕੋ ਇਹ ਭਾਉ ਧਰਿਓ ਹੈ। ਵੈਰੀਆਂ ਦੇ ਸ਼ਰੀਰਾਂ ਵਿੱਚੋਂ ਵਗਦੀ ਮਿੱਝ ਨੂੰ ਵੇਖ ਕੇ ਕਵੀ ਨੇ ਇਹ ਭਾਵ ਕੱਢਿਆ ਹੈ। ਮਾਨੋ ਪਹਾਰ ਕੇ ਸਿੰਗਰਹੁ ਤੇ ਧਰਣੀ ਪਰ ਆਨ ਤੁਸਾਰ ਭਰਿਓ ਹੈ। ਮਾਨੋ ਪਰਬਤ ਦੀ ਚੋਟੀ ਤੋਂ ਧਰਤੀ ਉੱਤੇ ਬਰਫ਼ ਤੁਸਾਰ ਡਿੱਗ ਪਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।